ਹਾਂਜੀ ਵੀ ਇਟਲੀ ਵਾਲਿਓ, ਸਤਿ ਸ੍ਰੀ ਅਕਾਲ ਤੁਹਾਨੂੰ। ਤੇ ਅੱਜ ਬਾਰਿਸ਼ ਦਾ ਮੌਸਮ ਬਹੁਤ ਵਧੀਆ ਤੇ ਇੰਡੀਆ 'ਚ ਲੋਕੀ ਮਨਾ ਰਹੇ ਆ ਬਸੰਤ, ਪਤੰਗ ਉਡਾ ਰਹੇ ਪੂਰਾ ਜ਼ੋਰਾਂ ਸ਼ੋਰਾਂ ਨਾਲ ਤੇ ਇੱਧਰ ਬਹੁਤ ਜ਼ਿਆਦਾ ਮੀਂਹ ਲੱਗਾ ਆ। ਤੇ ਬਾਕੀ ਤੁਹਾਨੂੰ ਪ੍ਰੋਗਰਾਮ ਇੱਧਰ ਦਿਖਾਉਂਦੇ ਆ ਆਪਾਂ। ਲੈ ਵੀ ਆਕਾਸ਼ ਹੁੰਦੜ ਤੇ ਲਾਹੌਰੀਆ ਸਾਡਾ, ਇਹ ਲਾਹੌਰੀ ਨੇ ਉਹਨੂੰ ਪਾਇਆ ਆ। ਲਾਹੌਰੀ, ਕੀ ਬਣਾ ਰਿਹਾ ਇਹ?
ਦਾਲ ਵਾਲੇ ਲੱਡੂ ਪੀਠੀ।
ਆਏ ਹਾਏ ਹਾਏ, ਦਾਲ ਵਾਲੇ ਲੱਡੂ ਬਣਨੇ ਜਿਹੜੇ ਆਪਾਂ ਉਹ ਲੱਖਨਪੁਰ ਖਾਈਦੇ ਆ, ਇਹ ਉਹੀ ਬਣਾਉਣੇ ਆ ਲਾਹੌਰੀਏ ਨੇ ਅੱਜ। ਇਹ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੇ ਆ। ਇਹ ਦਾਲ ਅਸੀਂ ਪੀਸ ਲਈ ਆ। ਦਾਲ ਕਿਹੜੀ ਕਿਹੜੀ ਵਿੱਚ ਪਾਤੀ ਆ?
ਚਣਿਆਂ ਦੀ ਤੇ ਮੂੰਗੀ ਦੀ।
ਚਣੇ ਦੀ ਤੇ ਮੂੰਗੀ ਦਾਲ ਭਿਉਂ ਕੇ ਰਾਤੀਂ ਆਪਾਂ ਪਾਤੀ ਸੀਗੀ ਤੇ ਉਹ ਜਿਸਲੇ ਪੂਰੀ ਮਤਲਬ ਗਲ ਗਈ ਆ ਤਾਂ ਸਵੇਰੇ ਉਹਨੂੰ ਪਾਣੀ ਉਹਦਾ ਕੱਢ ਕੇ ਤੇ ਉਹਨੂੰ ਅਸੀਂ ਪੀਸ ਲਿਆ ਆ। ਤੇ ਬਾਕੀ ਹੌਲੀ ਹੌਲੀ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਆਪਾਂ। ਹਾਂਜੀ ਵੀ ਆਹ ਆਕਾਸ਼ ਵੱਡਾ ਤੇ ਉਹ ਛੋਟਾ ਤੇ ਉਹ ਛੋਟਾ, ਉਹ ਵਿਪਨ ਆ ਤੇ ਆਹ ਲਾਹੌਰੀਆ।
ਬਾਬਾ ਦੱਸ ਬਾਹਰ ਮੀਂਹ
ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਮੈਂ ਦਿਖਾਤਾ ਮੀਂਹ, ਬਾਕੀ ਸੀਨ ਵੀ ਦਿਖਾਵਾਂਗੇ। ਰੁਕ ਰੁਕ, ਅਜੇ ਨਹੀਂ, ਰੁਕ ਰੁਕ। ਲਓ ਜੀ ਮਿੱਤਰੋ, ਕੰਮ ਰੈਡੀ ਆ।
ਵਿਪਨ ਹਲਵਾਈ ਆ।
ਵਿਪਨ ਹਲਵਾਈ, ਇਹਨਾਂ ਨੇ ਸ਼ੁਰੂ ਕਰ ਦਿੱਤੇ ਆ ਕੱਢਣੇ ਲੱਡੂ ਤੇ ਕੱਢ ਵੀ ਲਏ ਆ। ਤੇ ਆਹ ਚਟਨੀ ਤਿਆਰ ਕਰ ਰਿਹਾ ਲਾਹੌਰੀਆ ਇੱਧਰ।
ਹਾਂਜੀ ਸਰ।
ਹੁਣੇ ਲੈ ਕੇ ਆਇਆ ਮੂਲੀਆਂ।
ਗੋਲ ਨਹੀਂ ਕੱਢੇ ਅਸੀਂ, ਆਪਦੇ ਖਾਣ ਵਾਸਤੇ ਵੀ ਕੱਢੇ ਆ।
ਆਹੋ, ਉਹ ਤਾਂ ਚੱਲ ਪਤਾ ਈ ਸਾਨੂੰ, ਅਸੀਂ ਇੰਨੇ ਗੋਲ ਕਰਕੇ ਕਿਹਨੂੰ ਦਿਖਾਉਣੇ ਆ, ਅਸੀਂ ਤਾਂ ਆਪਣਾ ਸਵਾਦ ਲੈਣਾ।
ਅਸੀਂ ਕਿਹੜੇ ਵੇਚਣ ਜਾਣਾ।
ਤੇ ਚਟਨੀ ਵੀ ਤਿਆਰ ਹੋ ਰਹੀ ਆ, ਕੰਮ ਓਕੇ ਰਿਪੋਰਟ ਆ ਸਾਰਾ।
ਉਹ ਵੀ ਦਿਓ ਹੱਥ 'ਚ।
ਓਏ ਹੋਏ ਹੋਏ ਹੋਏ, ਕਿਆ ਬਾਤ ਆ ਵੀ, ਅੱਜ ਯਾਦ ਆਊਗੀ ਪੂਰੀ ਵੀ। ਇਹ ਜਿਹੜੇ ਲੱਡੂ ਖਾਂਦਾ ਰਿਹਾ ਨਾ ਵਿਪਨ ਵੀ ਲੱਖਨਪੁਰ ਤੇ ਜਾ ਜਾ ਕੇ, ਤੇ ਅੱਜ ਖਾਊਗਾ ਇਟਲੀ ਦੇ ਵਿੱਚ ਇਹ। ਆਹ ਮਾਸਟਰ ਸ਼ੈਫ ਸਾਡਾ ਭਰਾ ਲਾਹੌਰੀਆ, ਇਹ ਬਣਾਉਂਦਾ ਵਧੀਆ ਵਧੀਆ ਚੀਜ਼ਾਂ।
ਹਾਂ, ਗੁੱਡ।
ਕੀ ਖਾਣਾ?
ਲੈ ਵੀ ਮਿੱਤਰਾ, ਚਟਨੀ ਵਾਲਾ ਸਮਾਨ ਤਿਆਰ ਹੋ ਰਿਹਾ ਇੱਧਰ ਕੰਮ। ਇੱਧਰ ਵੀ ਕੰਮ ਓਕੇ ਆ।
ਲਾਹੌਰ ਦੇ ਹੋਮਮੇਡ।
ਦੇਖੋ ਜੀ, ਮੂਲੀਆਂ ਵੀ ਮੁੰਡੇ ਹੁਣ ਸਪੈਸ਼ਲ ਮੀਂਹ ਦੇ ਵਿੱਚ ਗਏ ਭਿੱਜਦੇ ਭਿੱਜਦੇ ਤੇ ਲੈ ਕੇ ਆਏ ਆ ਇੱਥੋਂ ਬੰਗਾਲੀ ਦੁਕਾਨ ਤੋਂ।
ਵਿਪਨ ਦੀ ਨਲੀ ਚੋਂ ਦਾ।
ਲਓ ਵੀ ਮਿੱਤਰੋ, ਵੀ ਲਾਹੌਰੀਏ ਦੇ ਅੱਜ ਫਰੈਂਡ ਆ ਰਹੇ ਆ ਤੇ ਉਹਨਾਂ ਵਾਸਤੇ ਵੀ ਨਾਲ ਵਿਦ ਪ੍ਰੋਗਰਾਮ ਚੱਲੂਗਾ ਵਧੀਆ। ਤੇ ਸਮਾਨ ਸਜਾਤਾ ਅਸੀਂ ਟੇਬਲ ਤੇ, ਤੇ ਮੁੰਡੇ ਵੀ ਤੁਰ ਪਏ ਆ, ਕਹਿੰਦੇ ਆ ਗਏ ਅਸੀਂ 15 ਕੁ ਮਿੰਟਾਂ ਦੇ ਵਿੱਚ। ਤੇ ਮੁੰਡੇ ਯਾਰ ਦੋਸਤ ਆਪਣੇ ਆ ਨਾ, ਚਾਹ ਅੱਜ ਪਿਲਾਵਾਂਗੇ ਲੱਡੂਆਂ ਦੇ ਨਾਲ। ਲਓ ਜੀ, ਭਰਾ ਸਾਡਾ ਰਹਿਮਾਨ ਆਇਆ, ਲਾਹੌਰੀ ਦਾ ਯਾਰ ਦੋਸਤ ਸਪੈਸ਼ਲ। ਭਰਾ, ਉਡੀਕ ਉਡੀਕ ਕੇ ਤੈਨੂੰ ਅਸੀਂ ਬੁੱਢੇ ਹੋ ਗਏ। ਹੋਰ ਕਿੱਦਾਂ ਸਿਹਤਾਂ? ਠੀਕ ਠਾਕ ਆ? ਬਹੁਤ ਵਧੀਆ।
ਸੁਣਾ, ਕਿੱਦਾਂ?
ਹੋਰ ਜੀ, ਠੀਕ ਠਾਕ ਆ? ਬਹੁਤ ਵਧੀਆ ਜੀ, ਠੀਕ ਠਾਕ। ਲਓ ਜੀ, ਬੰਦੇ ਪਹੁੰਚ ਗਏ ਆਪਣੇ, ਤੇ ਇਹਨਾਂ ਨੂੰ ਉਡੀਕਦੇ ਸੀ ਆਪਾਂ।
ਹਾਂ, ਹੁਣ ਤਾਂ ਤਗੜਾ ਹੋ ਗਿਆ ਮੈਂ।
ਯਾਰ ਬੇਲੀ ਮਿਲ ਰਹੇ ਸਾਰੇ। ਹੈਂ ਹੈਪੀ, ਅਸੀਂ ਪਹਿਲਾਂ ਹੱਥ ਮਿਲਾਉਂਦੇ ਭਾ, ਪਹਿਲਾਂ ਗਲੇ ਮਿਲਦੇ, ਫੇਰ ਹੱਥ ਮਿਲਾਉਂਦੇ ਆ। ਉਲਟਾ ਹੋ ਗਿਆ ਥੋੜ੍ਹਾ ਜਿਹਾ। ਆਜੋ ਆਜੋ, ਬੈਠੋ। ਲਓ ਜੀ, ਕੰਮ ਸਟਾਰਟ ਆ।
ਮਜ਼ੇ ਦੀ ਬਣਾਈ। ਤੂੰ ਬਣਾਈ?
ਤੈਨੂੰ ਪਤਾ ਮੈਨੂੰ ਕੁਝ ਨਹੀਂ ਆਂਦਾ।
ਨਾ ਯਾਰ, ਯਾਰ ਇੰਨੀਆਂ ਚੀਜ਼ਾਂ ਰੋਲ ਲੱਭਣੀਆਂ।
ਲਾਹੌਰ ਤੇ ਆਂਦੇ ਨਹੀਂ ਤਾਂ ਹੁਣ ਕੀ।